ਬਾਹਰ ਕਾਂਗਰਸ ਦੇ ਐਮਪੀ Ravneet Bittu ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਗ੍ਰਿਫਤਾਰੀ ਦੇਣ ਪਹੁੰਚੇ ਨੇ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ। ਵੱਡੀ ਗਿਣਤੀ 'ਚ ਕਾਂਗਰਸੀ ਵਰਕਰ ਵੀ ਉਹਨਾਂ ਦੇ ਨਾਲ ਮੌਜੂਦ ਨੇ, ਉਹ ਵੀ ਗ੍ਰਿਫਤਾਰੀ ਦੇਣ ਪਹੁੰਚ ਪਹੁੰਚੇ ਨੇ। ਪੁਲਿਸ ਨੇ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਕਾਂਗਰਸੀ ਵਰਕਰਾਂ ਤੇ ਪੁਲਿਸ ਦੇ ਵਿਚਾਲੇ ਕਾਫੀ ਧੱਕਾ ਮੁੱਕੀ ਹੋਈ ਹੈ। Ravneet Bittu ਤੇ ਭਾਰਤ ਭੂਸ਼ਣ ਆਸ਼ੂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਦਰਅਸਲ ਨਗਰ ਨਿਗਮ ਦਫ਼ਤਰ ਦੇ ਬਾਹਰ ਪਿਛਲੇ ਦਿਨੀ ਇੱਕ ਪ੍ਰੋਟੈਸਟ ਕੀਤਾ ਗਿਆ ਸੀ ਕਾਂਗਰਸ ਵੱਲੋਂ, Ravneet Bittu ਤੇ ਉਹਨਾਂ ਦੇ ਸਮਰਥਕਾਂ ਵੱਲੋਂ, ਔਰ ਨਗਰ ਨਿਗਮ ਦਫ਼ਤਰ ਨੂੰ ਤਾਲਾ ਲਾਉਣ ਨੂੰ ਲੈ ਕੇ Ravneet Bittu ਔਰ ਭਾਰਤ ਭੂਸ਼ਣ ਆਸ਼ੂ ਤੇ ਇੱਕ ਐਫ ਆਈ ਆਰ ਦਰਜ ਹੋਈ ਸੀ, ਜਿਸ ਤੋਂ ਬਾਅਦ Ravneet Bittu ਨੇ ਕਿਹਾ ਸੀ ਕਿ ਅਸੀਂ ਐਫ ਆਈ ਆਰ ਦਰਜ ਹੋਈ ਹੈ ਸਾਡੇ ਤੇ ਤਾਂ ਅਸੀਂ ਭੱਜਾਂਗੇ ਨਹੀਂ ਔਰ ਅਸੀਂ ਅਗਲੇ ਦਿਨਾਂ ਦੇ ਵਿੱਚ ਗ੍ਰਿਫਤਾਰੀ ਦੇਵਾਂਗੇ। ਸੋ ਅੱਜ Ravneet Bittu ਤੇ ਭਾਰਤ ਭੂਸ਼ਣ ਆਸ਼ੂ ਆਪਣੇ ਸਮਰਥਕਾਂ ਦੇ ਨਾਲ ਗ੍ਰਿਫਤਾਰੀ ਦੇਣ ਪਹੁੰਚੇ ਨੇ ਨਗਰ ਨਿਗਮ ਦਫ਼ਤਰ ਦੇ ਬਾਹਰ, ਜਿੱਥੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਪਹੁੰਚੇ ਨੇ, ਜਿੱਥੇ ਪੁਲਿਸ ਦੇ ਨਾਲ ਉਹਨਾਂ ਦੀ ਧੱਕਾ ਮੁੱਕੀ ਹੋਈ ਹੈ। ਉਸ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ। ਤਾਂ Ravneet Bittu ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਤਸਵੀਰਾਂ ਨੇ, ਪੁਲਿਸ ਵਾਲੇ Ravneet Bittu ਨੂੰ ਲੈ ਕੇ ਜਾ ਰਹੇ ਨੇ। ਬਿੱਟੂ ਆਪਣੇ ਸਮਰਥਕਾਂ ਦੇ ਨਾਲ ਉੱਥੇ ਪਹੁੰਚੇ ਸੀ। ਪੁਲਿਸ ਦੇ ਨਾਲ ਸਮਰਥਕਾਂ ਦੀ ਵੀ ਕਾਫੀ ਧੱਕਾ ਮੁੱਕੀ ਹੋਈ ਹੈ ਔਰ ਕਾਫੀ ਮੁਸ਼ੱਕਤ ਤੋਂ ਬਾਅਦ ਪੁਲਿਸ ਉੱਥੋਂ Ravneet Bittu ਨੂੰ ਲੈ ਕੇ ਗਈ ਹੈ। ਸੋ Ravneet Bittu ਨੇ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਉਹ ਗ੍ਰਿਫਤਾਰੀ ਦੇਣਗੇ। ਉਸੇ ਦੇ ਮੁਤਾਬਕ ਉਹ ਆਪਣੇ ਸਮਰਥਕਾਂ ਦੇ ਨਾਲ ਗ੍ਰਿਫਤਾਰੀ ਦੇਣ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਦਫ਼ਤਰ ਪਹੁੰਚ ਗਏ ਤੇ ਉੱਥੋਂ ਪੁਲਿਸ Ravneet Bittu ਨੂੰ ਹਿਰਾਸਤ 'ਚ ਲੈ ਕੇ ਚਲੀ ਗਈ। ਉਸ ਮੌਕੇ ਦੀਆਂ ਉਹ ਤਸਵੀਰਾਂ ਨੇ ਜਦੋਂ Ravneet Bittu ਨੂੰ ਉੱਥੋਂ ਲਿਜਾਇਆ ਗਿਆ। Ravneet Bittu ਕਾਂਗਰਸ ਦੇ ਐਮਪੀ ਨੇ, ਮੈਂਬਰ ਪਾਰਲੀਮੈਂਟ ਨੇ ਲੁਧਿਆਣਾ ਤੋਂ, ਔਰ ਹੁਣ ਅੱਗੇ ਦੁਬਾਰਾ ਚੋਣਾਂ ਆ ਰਹੀਆਂ ਨੇ। ਸੋ ਕੀ Ravneet Bittu ਹੀ ਉਸ ਇਲਾਕੇ ਦੀ ਨੁਮਾਇੰਦਗੀ ਕਰਦੇ ਨੇ ਜਾਂ ਕੋਈ ਹੋਰ ਉਮੀਦਵਾਰ ਹੁੰਦਾ ਹੈ, ਇਹ ਬਾਅਦ ਦੀ ਗੱਲ ਹੋਏਗੀ, ਪਰ ਐਕਸ਼ਨ ਦੇ ਵਿੱਚ ਬਿੱਟੂ ਨਜ਼ਰ ਆ ਰਹੇ ਨੇ। ਪੁਲਿਸ ਦੀ ਬੱਸ ਖੜੀ ਹੈ, ਪੁਲਿਸ ਦੀ ਬੱਸ ਦੇ ਵਿੱਚ Ravneet Bittu ਨੂੰ ਬਿਠਾ ਕੇ ਲਿਜਾਇਆ ਗਿਆ ਹੈ। Ravneet Bittu ਤੇ ਭਾਰਤ ਭੂਸ਼ਣ ਆਸ਼ੂ ਗ੍ਰਿਫਤਾਰੀ ਦੇਣ ਪਹੁੰਚੇ ਸੀ ਆਪਣੇ ਸਮਰਥਕਾਂ ਦੇ ਨਾਲ। ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਦੀਆਂ ਦੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਸੋ Ravneet Bittu ਪਿਛਲੇ ਦਿਨੀ ਬਿਆਨ ਵੀ ਦੇ ਚੁੱਕੇ ਨੇ, ਕਿਉਂਕਿ ਨਗਰ ਨਿਗਮ ਦਫ਼ਤਰ ਦੇ ਬਾਹਰ ਜੋ ਵਿਵਾਦ ਹੋਇਆ ਸੀ, ਜਦੋਂ ਨਗਰ ਨਿਗਮ ਦਫ਼ਤਰ ਨੂੰ ਤਾਲਾ ਲਾਇਆ ਸੀ, ਉਸ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ ਗਈ ਸੀ Ravneet Bittu ਤੇ ਭਾਰਤ ਭੂਸ਼ਣ ਆਸ਼ੂ ਤੇ, ਔਰ ਉਸ ਤਾਲੇ ਦਾ ਜ਼ਿਕਰ ਕੱਲ ਸਦਨ ਦੇ ਵਿੱਚ ਜਦੋਂ ਮੁੱਖ ਮੰਤਰੀ ਤਾਲਾ ਲੈ ਕੇ ਆਏ ਸੀ ਉਦੋਂ ਵੀ ਕੀਤਾ ਗਿਆ ਸੀ। ਮੁੱਖ ਮੰਤਰੀ ਨੇ ਕਿਹਾ ਕਿ ਜੇ Ravneet Bittu ਤਾਲਾ ਲਾਉਂਦੇ ਨੇ ਨਗਰ ਨਿਗਮ ਦੇ ਦਫ਼ਤਰ ਨੂੰ ਤੇ ਉਹ ਠੀਕ ਹੈ, ਜੇ ਉਹਨਾਂ ਨੇ ਵਿਧਾਨ ਸਭਾ 'ਚ ਤਾਲਾ ਲਾਉਣ ਦੀ ਗੱਲ ਕੀਤੀ ਹੈ ਤਾਂ ਉਹ ਗਲਤ ਹੋ ਗਈ। ਸੋ ਇਹ ਗੱਲ ਦਾ ਜ਼ਿਕਰ ਸੀਐਮ Bhagwant Mann ਵੱਲੋਂ ਕੱਲ ਕੀਤਾ ਗਿਆ ਸੀ, ਪਰ ਅੱਜ ਉਸੇ ਗੱਲ ਤੇ ਅੱਗੇ ਹੰਗਾਮਾ ਨਜ਼ਰ ਆ ਰਿਹਾ। ਰੋਹਿਤ ਗੌੜ ਮੇਰੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ। ਰੋਹਿਤ, ਤਾਜ਼ਾ ਸਥਿਤੀ ਸਮਝਣਾ ਚਾਹਾਂਗੇ, ਇਸ ਵੇਲੇ ਕੀ ਹੈ?
ਜੀ ਬਿਲਕੁਲ ਵਿਜੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਤਮਾਮ ਜਿਹੜੇ ਵੱਡੇ ਲੀਡਰ ਹੈਗੇ ਨੇ ਲੋਕਲ, ਉਹਨਾਂ ਸਾਰਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਭਾਰਤ ਭੂਸ਼ਣ ਆਸ਼ੂ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਰਵਨੀਤ ਸਿੰਘ ਬਿੱਟੂ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਕਈ ਹੋਰ ਲੀਡਰਾਂ ਦੀ ਇਹਨਾਂ ਦੀ ਗ੍ਰਿਫਤਾਰੀ ਕਰ ਲਿੱਤੀ ਗਈ ਹੈ। ਇੱਕ ਬੱਸ ਭਰ ਕੇ ਔਰ ਦੂਜੇ ਇੱਕ ਪੁਲਿਸ ਵੈਨ ਭਰ ਕੇ ਇਹ ਜਿਹੜੀ ਹੈ ਕਾਂਗਰਸੀ ਵਰਕਰਾਂ ਨੇ ਆਪਣੀ ਗ੍ਰਿਫਤਾਰੀ ਦਿੱਤੀ ਹੈ ਔਰ ਉਹਨਾਂ ਤੋਂ ਉਹਨਾਂ ਨੂੰ ਸਾਰਿਆਂ ਨੂੰ ਹੁਣ ਲੁਧਿਆਣਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਔਰ ਬਣਦੀ ਜਿਹੜੀ ਕਾਰਵਾਈ ਹੈ ਉਹ ਅੱਗੇ ਪੁਲਿਸ ਪੱਖੋਂ ਪ੍ਰੋਸੀਡ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੋਨਾਂ ਜਿਹੜੀ ਪੁਲਿਸ ਕਾਰਵਾਈ ਦੇ ਵਿੱਚ ਨਿਕਲ ਕੇ ਸਾਹਮਣੇ ਕੀ ਆਉਂਦਾ ਹੈ, ਕਿਉਂਕਿ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਔਰ ਪੁਲਿਸ ਦੇ ਅਧਿਕਾਰੀਆਂ ਨਾਲ ਜਦੋਂ ਅਸੀਂ ਗੱਲ ਕੀਤੀ ਹੈ ਤਾਂ ਉਹਨਾਂ ਪੱਖੋਂ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਨਗਰ ਨਿਗਮ ਦੇ ਦਫ਼ਤਰ ਨੂੰ ਜਿਹੜਾ ਤਾਲਾ ਲਗਾਇਆ ਸੀ ਗਿਆ ਸੀਗਾ, ਉਸੇ ਤਹਿਤ ਉਹਨਾਂ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ, ਉਸੇ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਅੱਜ ਕੀਤਾ ਗਿਆ ਵਾ। ਬੇਸ਼ੱਕ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਨਹੀਂ ਪਹੁੰਚੀ ਸੀ, ਪਰ ਜਿਹੜੀ ਕਾਂਗਰਸੀ ਵਰਕਰਾਂ ਪੱਖੋਂ ਜਾਂ ਲੀਡਰਸ਼ਿਪ ਵੱਲੋਂ ਜਿਹੜਾ ਕਿ ਅੱਜ ਦੇ ਦਿਨ ਦਾ ਐਲਾਨਿਆ ਗਿਆ ਸੀਗਾ ਕਿ ਉਹ ਗ੍ਰਿਫਤਾਰੀਆਂ ਦੇਣਗੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਆ ਕੇ, ਤੇ ਉਹੀ ਚੀਜ਼ ਉਹਨਾਂ ਨੇ ਕੀਤੀ ਔਰ ਇਸ ਦੇ ਵਿੱਚ ਜਿਹੜੀ ਅਗਵਾਈ ਹੈਗੀ ਹੈ ਉਹ ਭਾਰਤ ਭੂਸ਼ਣ ਆਸ਼ੂ, ਰਵਨੀਤ ਸਿੰਘ ਬਿੱਟੂ, ਸੰਜੇ ਤਲਵਾਰ ਇਹਨਾਂ ਪੱਖੋਂ ਹੀ ਕੀਤੀ ਗਈ ਹੈ। ਔਰ ਇਸ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਜਿਹੜੇ ਹੈਗੇ ਨੇ, ਕਰਮਚਾਰੀ ਹੈਗੇ ਨੇ, ਉਹਨਾਂ ਉਹਨਾਂ ਦੀ ਵੀ ਪੱਗ ਉਤਰੀ ਹੈ, ਧੱਕਾ ਮੁੱਕੀ ਦੇ ਵਿੱਚ ਉਹਨਾਂ ਦੀ ਵੀ ਪੱਗ ਉਤਰੀ ਹੈ ਤੇ ਇਸ ਚੀਜ਼ ਨੂੰ ਲੈ ਕੇ ਸ਼ਾਇਦ ਪੁਲਿਸ ਮਾਮਲਾ ਦਰਜ ਕਰ ਸਕਦੀ ਹੈ। ਔਰ ਦੂਜਾ ਜਿਹੜੀ ਧੱਕਾ ਮੁੱਕੀ ਕੀਤੀ ਗਈ ਹੈ, ਰਵਨੀਤ ਸਿੰਘ ਬਿੱਟੂ ਦੇ ਨਾਲ ਧੱਕਾ ਮੁੱਕੀ ਹੋਈ ਹੈ ਔਰ ਕਈ ਕਾਂਗਰਸੀ ਵਰਕਰਾਂ ਨਾਲ, ਔਰ ਇੱਥੇ ਤੱਕ ਕਿ ਜਿਹੜੇ ਪੁਲਿਸ ਮਹਿਲਾਵਾਂ ਸੀਗੀਆਂ ਉਹਨਾਂ ਨਾਲ ਵੀ ਕਾਂਗਰਸੀ ਜਿਹੜੇ ਵਰਕਰ ਸੀ ਉਹਨਾਂ ਪੱਖੋਂ ਵੀ ਧੱਕਾ ਮੁੱਕੀ ਕੀਤੀ ਗਈ। ਤਾਂ ਪੁਲਿਸ ਆਪਣੇ ਪੱਖੋਂ ਹਰ ਪੱਖੋਂ ਜਿਹੜੀ ਹੈ ਮਾਮਲੇ ਨੂੰ ਅੱਗੇ ਪ੍ਰੋਸੀਡ ਕਰੂਗੀ ਔਰ ਕਈ ਹੋਰ ਮਾਮਲੇ ਵੀ ਦਰਜ ਕਰ ਸਕਦੀ ਹੈ। ਇਹ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ।
ਅੱਛਾ ਰੋਹਿਤ, ਜਿਹੜੀ ਅੱਜ ਪੁਲਿਸ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਗਈ ਹੈ, ਇਹ ਅੱਜ ਦੇ ਮਾਮਲੇ ਦੇ ਵਿੱਚ ਲਿਆ ਜਾਂ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀ ਤਾਲਾ ਲਾਉਣ ਨੂੰ ਲੈ ਕੇ ਉਸ ਮਾਮਲੇ 'ਚ ਅਰੈਸਟ ਅਰੈਸਟ ਹੋਈ ਅਰੈਸਟ ਵੀ ਹੋਈ ਹੈ ਕਿ ਹਲੇ ਸਿਰਫ ਹਿਰਾਸਤ 'ਚ ਹੀ ਨੇ?
ਨਹੀਂ ਨਹੀਂ ਬਿਲਕੁਲ ਵਿਜੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਅੱਜ ਦੀ ਗ੍ਰਿਫਤਾਰੀ ਹੈ ਉਹ ਉਸੇ ਮਾਮਲੇ ਨੂੰ ਲੈ ਕੇ ਹੈ ਜਿਸ ਮਾਮਲੇ ਨੂੰ ਲੈ ਕੇ ਇਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਸੀ ਕਿ ਨਗਰ ਨਿਗਮ ਦੇ ਦਫ਼ਤਰ ਦੇ ਜਿਹੜਾ ਇਹਨਾਂ ਨੇ ਤਾਲਾ ਜਿਹੜਾ ਸੀ ਕੁਝ ਦਿਨ ਪਹਿਲਾਂ ਜਿਹੜਾ ਪ੍ਰੋਟੈਸਟ ਕੀਤਾ ਗਿਆ ਸੀ ਉਸ ਦੇ ਤਹਿਤ ਇਹਨਾਂ ਦੇ ਉੱਤੇ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਪੁਲਿਸ ਦੇ ਔਰ ਉਸੇ ਮਾਮਲੇ ਦੇ ਤਹਿਤ ਹੀ ਇਹ ਜਿਹੜੀ ਗ੍ਰਿਫਤਾਰੀ ਅੱਜ ਕੀਤੀ ਗਈ, ਜਦਕਿ ਪੁਲਿਸ ਖੁਦ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਉਹਨਾਂ ਦੇ ਘਰ ਜਾ ਸਕਦੀ ਸੀ, ਪਰ ਹਾਲੇ ਤੱਕ ਕਿਸੇ ਵੀ ਤਰੀਕੇ ਦੀ ਪੁਲਿਸ ਪੱਖੋਂ ਕੋਈ ਵੀ ਇਹੋ ਜਿਹੀ ਕਾਰਵਾਈ ਨਹੀਂ ਨਜ਼ਰ ਆਈ ਸੀ। ਤੇ ਉਸ ਚੀਜ਼ ਦੇ ਵਿੱਚ ਰੋਸ ਪੱਖੋਂ ਵੀ ਔਰ ਕਿਉਂਕਿ ਮਾਮਲਾ ਦਰਜ ਕੀਤਾ ਗਿਆ ਸੀ ਤੇ ਕਾਂਗਰਸ ਦੇ ਜਿਹੜੇ ਵਰਕਰ ਸੀਗੇ, ਲੀਡਰਸ਼ਿਪ ਸੀਗੀ, ਉਹ ਇਸ ਚੀਜ਼ ਦਾ ਰੋਸ ਸੀਗਾ ਕਿ ਉਹਨਾਂ ਦਾ ਮੌਲਿਕ ਅਧਿਕਾਰ ਸੀਗਾ ਜਿਸ ਦੇ ਤਹਿਤ ਉਹਨਾਂ ਨੇ ਇੱਕ ਪ੍ਰੋਟੈਸਟ ਕੀਤਾ ਸੀਗਾ ਤੇ ਉਸੇ ਚੀਜ਼ ਨੂੰ ਲੈ ਕੇ ਜਿਹੜਾ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਉਹ ਕਿਉਂ ਕੀਤਾ ਗਿਆ। ਤਾਂ ਇਸ ਇਸ ਚੀਜ਼ ਨੂੰ ਲੈ ਕੇ ਹੀ ਉਹਨਾਂ ਨੇ ਅੱਜ ਪੰਜ ਤਰੀਕ ਦਾ ਜਿਹੜਾ ਸੀ ਐਲਾਨਿਆ ਗਿਆ ਸੀਗਾ ਕਿ ਅੱਜ ਉਹ ਆਪਣੀਆਂ ਗ੍ਰਿਫਤਾਰੀਆਂ ਖੁਦ ਦੇਣਗੇ, ਤਾਂ ਉਹੀ ਚੀਜ਼ ਨਿਕਲ ਕੇ ਅੱਜ ਸਾਹਮਣੇ ਆਈ ਜਿਸ ਦੇ ਵਿੱਚ ਧੱਕਾ ਮੁੱਕੀ ਔਰ ਕਈ ਝੜਪ ਜਿਹੜੀ ਹੈ ਉਹ ਨਿਕਲ ਕੇ ਦੇਖਣ ਨੂੰ ਮਿਲੀ ਹੈ। ਜੀ ਵਿਜੇ।
ਅੱਛਾ ਰੋਹਿਤ, ਜਿਹੜੀਆਂ ਧਾਰਾਵਾਂ ਨੇ ਉਹ ਅਵੇਲੇਬਲ ਨੇ?
ਬਿਲਕੁਲ ਵਿਜੇ, ਜਿਹੜੀ ਧਾਰਾਵਾਂ ਲਗਾਈਆਂ ਗਈਆਂ ਇਹ ਸਾਰੀਆਂ ਦੀ ਸਾਰੀਆਂ ਬੇਲੇਬਲ ਹੈਗੀਆਂ ਨੇ ਔਰ ਇਸ ਚੀਜ਼ ਨੂੰ ਲੈ ਕੇ ਬੇਸ਼ੱਕ ਜਿਹੜੇ ਕਾਂਗਰਸੀ ਵਰਕਰ ਹੈਗੇ ਨੇ, ਉਹ ਜਿਹੜੇ ਲੀਡਰਸ਼ਿਪ ਹੈਗੀ ਹੈ, ਉਹ ਪਹਿਲਾਂ ਬੇਲ ਕਰਾ ਸਕਦੀ ਸੀਗੀ, ਪਰ ਉਹਨਾਂ ਨੇ ਇਸ ਚੀਜ਼ ਨੂੰ ਬੇਲ ਨਾ ਕਰਾਉਂਦੇ ਹੋਏ ਉਹਨਾਂ ਨੇ ਆਪਣੇ ਆਪ ਦੀ ਗ੍ਰਿਫਤਾਰੀ ਅੱਗੇ ਸ਼ੋਅ ਕੀਤੀ ਹੈ।
ਹੂੰ
ਤਾਂ ਇਸ ਚੀਜ਼ ਨੂੰ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਇੱਕ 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 ਆਪਣੇ ਆਪ ਨੂੰ ਰਾਜਨੀਤਿਕ ਸਟੰਟ ਵੀ ਕਹਿ ਸਕਦੇ ਹਾਂ ਕਿ ਰਾਜਨੀਤਿਕ ਸਟੰਟ ਵੀ ਉਹਨਾਂ ਉਹਨਾਂ ਪੱਖੋਂ ਕੀਤਾ ਗਿਆ ਹੈ।
ਹਾਈਲਾਈਟ ਕੀਤਾ, ਠੀਕ ਹੈ, ਠੀਕ ਹੈ,
ਜੀ।
ਠੀਕ ਹੈ, ਠੀਕ ਹੈ, ਸ਼ੁਕਰੀਆ ਰੋਹਿਤ ਇਸ ਜਾਣਕਾਰੀ ਦੇ ਲਈ। ਤਾਂ ਸਿਆਸਤ ਦੇ ਵਿੱਚ ਇਹ ਤਸਵੀਰਾਂ ਅਕਸਰ ਦੇਖਣ ਨੂੰ ਮਿਲਦੀਆਂ ਨੇ। ਬੇਲੇਬਲ ਧਾਰਾਵਾਂ ਜਿਵੇਂ ਦੱਸ ਰਹੇ ਨੇ ਸਾਡੇ ਸਹਿਯੋਗੀ ਕਿ ਸੀਗੀਆਂ, ਬੇਲ ਕਰਾਈ ਜਾ ਸਕਦੀ ਸੀ, ਪਰ Ravneet Bittu ਆਪਣੇ ਸਮਰਥਕਾਂ ਦੇ ਨਾਲ ਗ੍ਰਿਫਤਾਰੀ ਦੇਣ ਪਹੁੰਚੇ ਔਰ ਕਾਫੀ ਹੰਗਾਮਾ ਇਸ ਮੌਕੇ ਤੇ ਨਜ਼ਰ ਆਇਆ। ਪੁਲਿਸ ਨੇ Ravneet Bittu ਨੂੰ ਹਿਰਾਸਤ 'ਚ ਲੈ ਲਿਆ।
ਕਿ ਤੂੰ ਚੱਡਿਆ ਬਣਦਾ ਆਪਣੇ ਆਪ ਨੂੰ ਵੱਡਾ ਲੀਡਰ ਆ ਇੱਥੇ। ਤੂੰ ਮੇਰੇ ਤੇ ਐਫ ਆਈ ਆਰ ਦਰਜ ਕਰਾਈ, ਤੇਰਾ ਦੇਖੀ ਮੈਂ ਬਣਾਉਂਦਾ ਮੋਰ ਤੇਰਾ ਕਿਵੇਂ। ਯਾਦ ਰੱਖੀ ਇਹ ਗੱਲ, ਜੱਟ ਕਦੇ ਦੁਸ਼ਮਣੀ ਭੁੱਲਦਾ ਨਹੀਂਗਾ, ਪੰਜਾਬੀ ਕਦੇ ਦੁਸ਼ਮਣੀ ਭੁੱਲਦਾ ਨਹੀਂ। ਤੂੰ ਪਾਈ ਆ, ਤੂੰ ਮੇਰੇ ਤੇ ਐਫ ਆਈ ਆਰ ਦਰਜ ਕਰਾਈ ਧੱਕੇ ਨਾਲ, ਦੇਖੀ ਕਿਵੇਂ ਤੇਰਾ ਹਿਲਾਉਂਦਾ ਕੰਮ ਹੈ। ਡਰ ਗਏ, ਕੰਬ ਗਏ। ਵਿਧਾਨ ਸਭਾ 'ਚ ਵੀ Bhagwant Mann ਨੂੰ ਤਾਲਾ ਯਾਦ ਕਰਾਤਾ, ਇਹ ਤਾਲਾ ਯਾਦ ਕਰਾਤਾ Bhagwant Mann ਨੂੰ। ਪਾਰਲੀ ਵਿਧਾਨ ਸਭਾ 'ਚ ਤਾਲਾ ਜੇਲ੍ਹ 'ਚ ਪਾ ਕੇ ਲਿਆ ਕੇ ਲੈ ਕੇ ਗਿਆ। ਇਹ ਆ ਦਹਿਸ਼ਤ। ਇਹ।